ਲੋਕਾਂ ਦਾ ਇਕੱਠ ਦੇਖਦਾ ਵਾਂ, ਸ਼ਰਧਾ ਭਾਵਨਾ ਦੇਖਦਾ ਵਾਂ ਲੋਕਾਂ ਦੀ, ਵੀ ਮੇਰੇ ਹਿਰਦੇ ਦੇ ਵਿੱਚ ਵੀ ਆਇਆ ਵਾ ਵੀ ਮੈਂ ਵੀ ਸ਼ੁਰੂ ਕਰਾਂ ਆਉਣਾ।
ਹੂੰ
ਤੇ ਅੱਜ ਮੇਰਾ ਤੀਜੇ ਚੁਪਹਿਰਾ ਵਾ, ਤਿੰਨ ਕੁ ਹਫ਼ਤੇ ਹੋ ਜਾਂਦੇ ਨੇ ਇੱਥੇ ਵੀ ਬਹੁਤ ਆਨੰਦ ਆ ਰਿਹਾ ਵਾ ਇੱਥੇ ਆ ਕੇ।
ਹੂੰ
ਜੋ ਆਨੰਦ ਗੁਰੂ ਘਰ ਦੇ ਵਿੱਚ ਹੈਗਾ ਵਾ, ਉਹ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਚਲੇ ਜਾਓ ਨਾ ਤੁਸੀਂ, ਉੱਥੇ ਕਿਤੇ ਵੀ ਨਹੀਂ ਆਉਣਾ ਗਾ।
ਹੂੰ ਬਿਲਕੁਲ।
ਜੋ ਆਨੰਦ ਗੁਰੂ ਘਰ ਦੇ ਵਿੱਚ ਆ, ਹੋਰ ਕਿਤੇ ਨਹੀਂ ਹੈਗਾ ਗਾ। ਕੋਈ ਇਹੋ ਜਿਹਾ ਦੁੱਖ ਤਾਂ ਹੈ ਨਹੀਂ ਕਿ ਜਿਹਨੇ ਨਾ ਕੱਟਿਆ ਜਾਵੇ।
ਹੂੰ
ਸੱਚੇ ਹਿਰਦੇ ਦੇ ਨਾਲ ਆਓ, ਸੱਚੇ ਹਿਰਦੇ ਦੇ ਨਾਲ ਆਓ, ਕਿਵੇਂ ਨਹੀਂ ਮਤਲਬ ਮੰਨਤ ਪੂਰੀ ਹੋਊਗੀ, ਹੋਊਗੀ ਜ਼ਰੂਰ ਹੋਊਗੀ।
ਹੂੰ
ਬਸ ਸੱਚੇ ਹਿਰਦੇ ਦੇ ਨਾਲ ਆਓ ਤੁਸੀਂ ਇੱਕ ਵਾਰੀ ਇੱਥੇ। ਹਲੇ ਤੱਕ ਮੰਗਿਆ ਤਾਂ ਨੀਗਾ, ਮਤਲਬ ਜਿਵੇਂ ਲੋਕਾਂ ਦੀ ਮੈਂ ਦੁੱਖ ਤਕਲੀਫਾਂ ਦੇਖਦਾ ਵਾਂ, ਸੁਣਦਾ ਵਾਂ, ਵੀ ਮੇਰਾ ਤਾਂ ਦੁੱਖ ਦਾ ਉਸ ਹਿਸਾਬ ਨਾਲ ਤਾਂ ਕੁਛ ਵੀ ਨੀਗਾ।
ਹਾਂ
ਹਲੇ ਤੱਕ ਤਾਂ ਹਲੇ ਤੱਕ ਤਾਂ ਚਲੋ ਗੁਰੂ ਮਹਾਰਾਜ ਦੇ ਦੁੱਖ ਤਕਲੀਫਾਂ ਤੋਂ ਬਚਾ ਕੇ ਰੱਖਿਆ ਵਾ ਹਲੇ ਆਪਾਂ ਨੂੰ।
ਵੀ ਇਸ ਤੋਂ ਹੂੰ ਹੂੰ
ਹੋਰ ਕੀ ਚਾਹੀਦਾ ਵਾ ਆਪਾਂ ਨੂੰ ਇਹ ਤੋਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਿਆ ਵਾ, ਆਨੰਦ ਆ ਰਿਹਾ ਵਾ ਵੀ ਜਿਵੇਂ ਲੋਕਾਂ ਦਾ ਇਕੱਠ ਦੇਖਦਾ ਵਾਂ, ਸ਼ਰਧਾ ਭਾਵਨਾ ਦੇਖਦਾ ਵਾਂ ਲੋਕਾਂ ਦੀ, ਵੀ ਮੇਰੇ ਹਿਰਦੇ ਦੇ ਵਿੱਚ ਵੀ ਆਇਆ ਵਾ ਵੀ ਮੈਂ ਵੀ ਸ਼ੁਰੂ ਕਰਾਂ ਆਉਣਾ।
ਹੂੰ ਹੂੰ ਹੂੰ
ਤੇ ਅੱਜ ਮੇਰਾ ਤੀਜੇ ਚੁਪਹਿਰਾ ਵਾ, ਤਿੰਨ ਕੁ ਹਫ਼ਤੇ ਹੋ ਜਾਂਦੇ ਨੇ ਇੱਥੇ ਵੀ ਬਹੁਤ ਆਨੰਦ ਆ ਰਿਹਾ ਵਾ ਇੱਥੇ ਆ ਕੇ।
ਹੂੰ
ਜੋ ਆਨੰਦ ਗੁਰੂ ਘਰ ਦੇ ਵਿੱਚ ਹੈਗਾ ਵਾ, ਉਹ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਚਲੇ ਜਾਓ ਨਾ ਤੁਸੀਂ, ਉੱਥੇ ਕਿਤੇ ਵੀ ਨਹੀਂ ਆਉਣਾ ਗਾ।
ਹੂੰ ਬਿਲਕੁਲ।
ਜੋ ਆਨੰਦ ਗੁਰੂ ਘਰ ਦੇ ਵਿੱਚ ਆ, ਹੋਰ ਕਿਤੇ ਨਹੀਂ ਹੈਗਾ ਗਾ।
ਕਹਿੰਦੇ ਵੀ ਜੇਕਰ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਹਾਂ, ਚੁਪਹਿਰਾ ਸਾਹਿਬ ਕੱਟਦੇ ਹਾਂ, ਤਾਂ ਕੋਈ ਵੀ ਜੇਕਰ ਜੀਵਨ ਦੇ ਵਿੱਚ ਦੁੱਖ ਹੁੰਦਾ ਨਾ, ਤਾਂ ਬਾਬਾ ਦੀਪ ਸਿੰਘ ਜੀ ਉਸ ਨੂੰ ਬਹੁਤ ਜਲਦੀ ਕੱਟ ਦਿੰਦੇ ਨੇ।
ਵੀ ਜੀ ਦੇਖੋ, ਕੋਈ ਇਹੋ ਜਿਹਾ ਦੁੱਖ ਤਾਂ ਹੈ ਨਹੀਂ ਕਿ ਜਿਹਨੇ ਨਾ ਕੱਟਿਆ ਜਾਵੇ।
ਹੂੰ
ਸੱਚੇ ਹਿਰਦੇ ਦੇ ਨਾਲ ਆਓ, ਸੱਚੇ ਹਿਰਦੇ ਦੇ ਨਾਲ ਆਓ, ਕਿਵੇਂ ਨਹੀਂ ਮਤਲਬ ਮੰਨਤ ਪੂਰੀ ਹੋਊਗੀ, ਹੋਊਗੀ ਜ਼ਰੂਰ ਹੋਊਗੀ।
ਹੂੰ
ਬਸ ਸੱਚੇ ਹਿਰਦੇ ਦੇ ਨਾਲ ਆਓ ਤੁਸੀਂ ਇੱਕ ਵਾਰੀ ਇੱਥੇ।
ਤੁਸੀਂ ਕੁਛ ਮੰਗਿਆ ਹਾਲੇ ਤੱਕ?
ਹਲੇ ਤੱਕ ਮੰਗਿਆ ਤਾਂ ਨੀਗਾ, ਮਤਲਬ ਜਿਵੇਂ ਲੋਕਾਂ ਦੀ ਮੈਂ ਦੁੱਖ ਤਕਲੀਫਾਂ ਦੇਖਦਾ ਵਾਂ, ਸੁਣਦਾ ਵਾਂ, ਵੀ ਮੇਰਾ ਤਾਂ ਦੁੱਖ ਦਾ ਉਸ ਹਿਸਾਬ ਨਾਲ ਤਾਂ ਕੁਛ ਵੀ ਨੀਗਾ।
ਹਾਂ ਹਾਂ
ਮੇਰਾ ਦੁੱਖ ਦਾ ਕੁਛ ਵੀ ਨਹੀਂ ਹੈਗਾ ਉਸ ਹਿਸਾਬ ਨਾਲ।
ਕਿੰਨਾ ਕੁ ਸ਼ੁਕਰ ਕਰਦੇ ਹੋ ਫਿਰ ਕਿ ਵਾਹਿਗੁਰੂ ਨੇ ਕਾਫੀਆਂ ਨੂੰ ਚੰਗਾ ਰੱਖਿਆ ਹੋਇਆ ਹਾਲੇ?
ਬਹੁਤ ਸ਼ੁਕਰ ਆ ਗੁਰੂ ਮਹਾਰਾਜ ਦਾ ਵੀ ਅੰਦਰੋਂ ਰੋਂਦਾ ਵਾ,
ਹੂੰ ਵਾਹਿਗੁਰੂ।
ਅੰਦਰੋਂ ਰੋਂਦਾ ਏਦਾਂ।
ਵੀ ਜਿਹੜਾ ਜੀਵਨ ਆਪਣੇ ਥੱਲੇ ਵਾਲਾ ਬੰਦਾ ਚਾਹੁੰਦਾ ਵਾ, ਵਾਹਿਗੁਰੂ ਨੇ ਆਪਾਂ ਨੂੰ ਬਖਸ਼ਿਆ ਹੋਇਆ, ਚੰਗਾ ਭਲਾ ਸਰੀਰ ਬਖਸ਼ਿਆ ਹੋਇਆ।
ਹਾਂਜੀ, ਬਹੁਤ ਵਧੀਆ ਵਾ।
ਹੂੰ ਵੀ ਇਸ ਤੋਂ ਹੂੰ
ਹਲੇ ਤੱਕ ਤਾਂ ਹਲੇ ਤੱਕ ਤਾਂ ਚਲੋ ਗੁਰੂ ਮਹਾਰਾਜ ਦੇ ਦੁੱਖ ਤਕਲੀਫਾਂ ਤੋਂ ਬਚਾ ਕੇ ਰੱਖਿਆ ਵਾ ਹਲੇ ਆਪਾਂ ਨੂੰ।
ਹੂੰ
ਹੋਰ ਕੀ ਚਾਹੀਦਾ ਵਾ ਆਪਾਂ ਨੂੰ ਇਹ ਤੋਂ ਤੋਂ। ਠੀਕ ਆ ਨਾ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਕਿ ਹੂੰ ਕਾਫੀਆਂ ਤੋਂ ਚੰਗੇ ਆ ਆਪਾਂ?
ਬਹੁਤ ਬਹੁਤ ਕਾਫੀ ਅੰਦਰੋਂ ਚੰਗੇ ਆ,
ਕਿਰਪਾ ਹੈ ਵਾਹਿਗੁਰੂ ਦੀ ਵੀ ਆਪਣਾ ਕੰਮ ਕਰ ਰਹੇ ਹਾਂ, ਕਿਰਤ ਕਮਾਈ ਕਰ ਰਹੇ ਹਾਂ।
ਪੂਰੀ ਕਿਰਪਾ ਵਾ। ਹਾਂਜੀ ਹਾਂਜੀ, ਚਾਹੇ ਥੋੜ੍ਹੀ ਆ ਚਾਹੇ ਬਹੁਤੀ ਆ, ਪਰ ਕਰਦੇ ਅਸੀਂ ਆਪਣੀ ਕਿਰਤ ਕਮਾਈ।
ਹੂੰ
ਪਰ ਗੁਰੂ ਮਹਾਰਾਜ ਨੇ ਹਾਲੇ ਤੱਕ ਹੱਥ ਅਡਾਇਆ ਨਹੀਂ ਗਾ।
ਹੂੰ
ਜੇ ਮੇਰਾ ਹੱਥ ਉੱਡੂਗਾ ਸਿਰਫ ਗੁਰੂ ਮਹਾਰਾਜ ਦੇ ਅੱਗੇ ਹੱਥ ਉੱਡੂਗਾ, ਨਹੀਂ ਤਾਂ ਉਹ ਨਹੀਂ ਉੱਡਣਾ, ਕਿਸੇ ਦੇ ਅੱਗੇ ਵੀ ਨਹੀਂ ਉੱਡਣਾ ਗਾ, ਵਾਹਿਗੁਰੂ ਦੇ ਅੱਗੇ ਹੀ ਆ।
ਸਿਰਫ ਵਾਹਿਗੁਰੂ ਤੇ ਯਕੀਨ ਹੈ। ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਘਰ ਬੈਠੇ?
ਮੈਂ ਸੰਗਤ ਨੂੰ ਇਹ ਕਹਿਣਾ ਚਾਹਾਂਗਾ ਵੀ ਉਹ ਗੁਰੂ ਮਹਾਰਾਜ ਦੇ ਘਰੇ ਆਓ, ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੋ, ਹਰੇਕ ਮੁਰਾਦ ਪੂਰੀ ਹੋਊਗੀ ਤੁਹਾਡੀ।
ਹੂੰ ਫਿਰ
ਸੰਗਤ ਨੂੰ ਮੈਂ ਇਹੀ ਕਹਿਣਾ ਚਾਹਾਂਗਾ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।